ਹਾਂਜੀ ਬਾਈ ਜੀ, ਬਰਾੜ ਫਾਰਮ YouTube channel ਤੇ Facebook page ਤੇ ਤੁਹਾਡਾ ਸਵਾਗਤ ਆ। ਤੇ ਬਾਈ ਜੇ ਤੁਸੀਂ YouTube channel ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, Facebook page ਵੇਖ ਰਹੇ ਹੋ ਤਾਂ ਫੋਲੋ ਕਰ ਲਿਓ। ਬਈ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਗਿਣਾਉਣੇ ਆ 1401 ਪਾਤੜਾਂ ਮੰਡੀ ਦੇ ਵਿੱਚ ਬਈ 3400 ਤੇ 50 ਰੁਪਏ ਲੱਗੀ ਆ ਤੇ 1401 ਕੋਟਕਪੂਰਾ ਮੰਡੀ ਦੇ ਵਿੱਚ 3270 ਰੁਪਏ ਲੱਗੀ ਆ। ਜੇ ਮੈਂ ਤਰੀਕ ਦੀ ਗੱਲ ਕਰਾਂ ਤਾਂ ਬਈ ਅੱਜ ਤਰੀਕ 5 ਨਵੰਬਰ 2025, 5 ਨਵੰਬਰ ਦੇ ਰੇਟ ਗਿਣਾ ਰਹੇ ਹਾਂ। ਤੇ 1401 ਸਿਰਸਾ ਮੰਡੀ ਦੇ ਵਿੱਚ 3300 ਤੇ 35 ਰੁਪਏ ਲੱਗੀ ਆ। 1718 ਫਰੀਦਕੋਟ ਦੀ ਮੰਡੀ ਦੇ ਵਿੱਚ 3400 ਤੇ 5 ਰੁਪਏ ਲੱਗੀ ਆ। 1718 ਅਬੋਹਰ ਦੀ ਮੰਡੀ ਦੇ ਵਿੱਚ 3500 ਤੇ 55 ਰੁਪਏ ਲੱਗੀ ਆ। ਤੇ 1718 ਹੀ ਅੰਮ੍ਰਿਤਸਰ ਮੰਡੀ ਦੇ ਵਿੱਚ 3700 ਰੁਪਏ ਲੱਗੀ ਆ। ਤੇ 1121 ਮਲੋਟ ਦੀ ਮੰਡੀ ਦੇ ਵਿੱਚ 3600 ਰੁਪਏ ਲੱਗੀ ਆ। 1121 ਤਰਨ ਤਾਰਨ ਮੰਡੀ ਦੇ ਵਿੱਚ 3905 ਰੁਪਏ ਲੱਗੀ ਆ। 1121 ਸੰਗਰੂਰ ਦੀ ਮੰਡੀ ਦੇ ਵਿੱਚ 3555 ਰੁਪਏ ਲੱਗੀ ਆ। 1121 ਸਮਾਲਖਾ ਮੰਡੀ ਦੇ ਵਿੱਚ 4135 ਰੁਪਏ ਲੱਗੀ ਆ। 1121 ਗੋਹਾਣਾ ਮੰਡੀ ਦੇ ਵਿੱਚ 4205 ਰੁਪਏ ਲੱਗੀ ਆ। ਤੇ 1718 ਨਰੇਲਾ ਮੰਡੀ ਦੇ ਵਿੱਚ 3560 ਰੁਪਏ ਲੱਗੀ ਆ। 1885 ਫਾਜ਼ਿਲਕਾ ਮੰਡੀ ਦੇ ਵਿੱਚ 3391 ਰੁਪਏ ਲੱਗੀ ਆ। 1885 ਅਬੋਹਰ ਦੀ ਮੰਡੀ ਦੇ ਵਿੱਚ 3285 ਰੁਪਏ ਲੱਗੀ ਆ। 1718 ਭਿੱਖੀਵਿੰਡ ਮੰਡੀ ਦੇ ਵਿੱਚ 3450 ਰੁਪਏ ਲੱਗੀ ਆ। 5/11/2025 ਦੇ ਤਾਜ਼ੇ ਰੇਟ ਆ ਜੀ। ਖੇਤੀਬਾੜੀ ਦੀ ਹੋਰ ਜਾਣਕਾਰੀ ਲਈ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਜੇ ਤੁਸੀਂ YouTube channel ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਿਓ। ਅੱਗੇ ਬਈ ਜੀ ਆਪਣੇ ਕੋਲ ਰੇਟ ਆ ਗਿਆ ਸਿਰਸਾ ਮੰਡੀ ਦੇ। ਸਿਰਸਾ ਮੰਡੀ ਦੇ ਰੇਟ ਆ ਗਏ ਬਾਸਮਤੀ ਦੇ 5 ਤਰੀਕ ਦੇ। 1885 2600 ਤੋਂ ਲੈ ਕੇ 2850 ਰੁਪਏ ਤੱਕ ਲੱਗੀ ਆ। 1718 2600 ਤੋਂ ਲੈ ਕੇ 2950 ਰੁਪਏ ਤੱਕ ਲੱਗੀ ਆ। ਤੇ 1401 2900 ਤੋਂ ਲੈ ਕੇ 3250 ਰੁਪਈਆਂ ਤੱਕ ਲੱਗੀ ਆ। ਤੇ PB 1 2300 ਤੋਂ ਲੈ ਕੇ 2990 ਰੁਪਏ ਤੱਕ ਲੱਗੀ ਆ। 1847 2300 ਤੋਂ ਲੈ ਕੇ 2635 ਰੁਪਏ ਤੱਕ ਲੱਗੀ ਆ। 1509 2600 ਤੋਂ ਲੈ ਕੇ 2960 ਰੁਪਈਆਂ ਤੱਕ ਲੱਗੀ। ਇਹ ਸੀਗੇ ਜੀ ਸਿਰਸਾ ਮੰਡੀ ਦੇ ਭਾਅ। ਗਿੱਦੜਬਾਹਾ ਮੰਡੀ ਦੇ ਭਾਅ ਤੁਹਾਨੂੰ ਗਿਣਾਉਣੇ ਆ। ਗਿੱਦੜਬਾਹਾ ਮੰਡੀ ਦੇ ਵਿੱਚ ਝੋਨਾ ਬਾਈ ਜੀ ਆਹ 1509 2965 ਰੁਪਈਏ ਲੱਗਿਆ। 1401 3300 ਰੁਪਈਏ, 1718 3180 ਰੁਪਈਏ। ਇੱਥੇ ਬਾਈ ਜੀ ਕੁੱਲ 15,000 ਬੋਰੀ ਭਰੀ ਅੱਜ। ਤੇ ਬਾਈ ਤੁਹਾਨੂੰ ਆਪਾਂ ਕੋਟਕਪੂਰਾ ਮੰਡੀ ਦੇ ਵੀ ਰੇਟ ਗਿਣਾਤੇ ਆ। ਬਾਕੀ ਬਈ ਅੱਜ ਕਿੰਨੀਆਂ ਮੰਡੀਆਂ ਦੇ ਗਿਣੇ ਆ ਤੁਹਾਨੂੰ ਮੈਂ ਦੱਸ ਦਿੰਦਾ। 1, 2, 3, 4, 5, 6, 7, 8, 9, 10, 11, 12, 13, 14, 15, 16, 16 ਮੰਡੀਆਂ ਉਹ ਸੀਗੀਆਂ ਤੇ ਇੱਕ ਸਿਰਸਾ ਮੰਡੀ 17 ਤੇ 18। ਕਿਸਾਨ ਭਰਾਵੋ, ਮੈਂ ਤੁਹਾਨੂੰ 18 ਮੰਡੀਆਂ ਦੇ ਰੇਟ ਗਿਣਾ ਚੁੱਕਿਆ ਟੋਟਲ। ਤੇ ਜੇ ਤੁਸੀਂ ਫੇਸਬੁੱਕ ਪੇਜ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇ YouTube channel ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਬਾਕੀ ਬਾਈ ਜੀ, ਕੋਟਕਪੂਰਾ ਮੰਡੀ ਦੀ ਮੈਂ ਗੱਲ ਕਰਾਂ ਤੂੜੀ ਦੀ ਬੋਲੀ ਦੀ। ਤੂੜੀ ਦੀ ਬੋਲੀ ਕਿਸਾਨ ਭਰਾਵੋ 7:30 ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਲੱਗਦੀ ਹਰ ਰੋਜ਼। ਹੁਣ ਬਾਕੀ ਬਈ ਸਿਆਲ ਆ ਗਿਆ, 7:30 ਬੋਲੀ ਲੱਗਿਆ ਕਰੂਗੀ ਕੋਟਕਪੂਰਾ ਮੰਡੀ ਦੇ ਵਿੱਚ। ਹਰ ਰੋਜ਼ ਹੀ ਬੋਲੀ ਲੱਗਦੀ ਆ ਤੇ ਬਈ 7:30 ਬੋਲੀ ਲੱਗਿਆ ਕਰਨੀ ਆ। ਜੇ ਕਿਸੇ ਕਿਸਾਨ ਭਰਾਵਾਂ ਨੇ ਤੂੜੀ ਵੇਚਣੀ ਆ ਜਾਂ ਖਰੀਦਣੀ ਆ, ਤੁਸੀਂ ਬਈ ਕੋਟਕਪੂਰਾ ਮੰਡੀ ਤੇ ਆ ਕੇ ਤੂੜੀ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਬਾਕੀ ਬਈ ਜੇ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੂੜੀ ਰਿਲੇਟਡ ਜਾਂ ਬਾਸਮਤੀ ਰਿਲੇਟਡ, ਬਈ ਕਮੈਂਟ ਕਰ ਦਿਆ ਕਰੋ। ਤੂੜੀ ਵੀ ਖਰੀਦਣੀ ਹੈ ਤਾਂ ਤੁਹਾਨੂੰ 7 ਵਜੇ, 7:30 ਨੂੰ ਪਹੁੰਚਣਾ ਪਊ ਕੋਟਕਪੂਰਾ ਮੰਡੀ ਦੇ ਵਿੱਚ। ਬਈ 7:30 ਨੂੰ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਹੋ ਜਾਂਦੀ ਹੈਗੀ ਸ਼ੁਰੂ। ਤੇ ਬਾਕੀ ਕਿਸਾਨ ਭਰਾਵੋ, ਜੇ ਮੈਂ ਬਾਸਮਤੀ ਦੀ ਬੋਲੀ ਦੀ ਗੱਲ ਕਰਾਂ ਵੀ ਬਾਸਮਤੀ ਦੀ ਬੋਲੀ ਕਿੰਨੇ ਵਜੇ ਸ਼ੁਰੂ ਹੁੰਦੀ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ, ਉਹ ਕਿਸਾਨ ਭਰਾਵੋ ਬਾਸਮਤੀ ਦੀ ਬੋਲੀ ਸ਼ੁਰੂ ਹੋ ਜਾਂਦੀ ਹੈ 11 ਵਜੇ। 11 ਵਜੇ ਬਾਈ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਹੋ ਜਾਂਦੀ ਹੈ ਸ਼ੁਰੂ। ਤੇ ਉਹ ਵੀ ਤੁਸੀਂ ਵੇਖ ਸਕਦੇ ਹੋ ਬਈ, ਲਿਆ ਸਕਦੇ ਹੋ ਬਾਸਮਤੀ ਗੱਲਬਾਤ ਕਰਕੇ ਬਈ, ਜੇ ਤੁਹਾਡੀ ਕੋਈ ਜਾਣ ਪਛਾਣ ਹੈਗੀ ਆ ਤਾਂ। ਬਾਕੀ ਵੀਡੀਓ ਨੂੰ ਬਈ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਤੇ ਬਈ ਕਮੈਂਟ ਕਰਿਆ ਕਰੋ। ਬਈ ਤੁਸੀਂ ਕਮੈਂਟ ਨਹੀਂ ਨਾ ਕਰਦੇ ਬਈ ਗੱਲ ਨਹੀਂ ਬਣਦੀ ਵੀ ਕਿਹੜੇ ਕਿਹੜੇ ਭਰਾ ਆਪਾਂ ਤੋਂ ਕਿੱਥੋਂ ਕਿੱਥੋਂ ਦੇ ਜੁੜੇ ਆ ਬਈ, ਕਿਹੜੀ ਤੁਹਾਨੂੰ ਬਈ ਮੰਡੀ ਲੱਗਦੀ ਹੈ, ਜ਼ਰੂਰ ਕਮੈਂਟ ਕਰਿਆ ਕਰੋ ਬਈ ਤੁਹਾਡੇ ਏਰੀਏ ਦੇ ਵਿੱਚ ਵੀ ਕਿਹੜੀ ਮੰਡੀ ਆ ਉਹਨੂੰ ਲੱਗਦੀ, ਤੁਹਾਡਾ ਕਿਹੜਾ ਏਰੀਆ ਬਈ ਰੇਟ ਜ਼ਰੂਰ ਦੱਸਿਆ ਕਰੋ ਬਾਸਮਤੀ ਦੇ, ਕਿਉਂਕਿ ਬਈ ਆਪਾਂ ਦੂਜੇ ਦਿਨ ਦੱਸ ਸਕੀਏ ਵੀ ਇੰਨੀ ਤਰੀਕ ਨੂੰ ਆਹ ਵਾਲੀ ਮੰਡੀ 'ਚ ਇੰਨਾ ਰੇਟ ਗਿਆ ਬਈ, ਆਪਾਂ ਨੂੰ ਆਹ ਬੰਦੇ ਨੇ ਦੱਸਿਆ। ਤੇ ਬਈ ਬਹੁਤ ਬਹੁਤ ਧੰਨਵਾਦ ਬਈ ਰੇਟ ਦੱਸਣ ਵਾਸਤੇ। ਤੇ ਬਈ ਕਮੈਂਟ ਕਰਿਆ ਕਰੋ ਬਈ, ਕਈ ਭਰਾ ਵੀਡੀਓ ਜ਼ਰੂਰ ਵੇਖ ਲੈਂਦੇ ਆ ਪਰ ਕਮੈਂਟ ਨਹੀਂ ਕਰਦੇ, ਕਈ ਭਰਾ ਕਰਦੇ ਆ ਬਈ, ਧੰਨਵਾਦ ਉਹਨਾਂ ਦਾ। ਤੇ ਕਮੈਂਟ ਜ਼ਰੂਰ ਕਰਿਆ ਕਰੋ ਬਈ, ਤੁਸੀਂ ਵੀਡੀਓ ਆਪਣਾ 1-2 ਮਿੰਟ ਹੀ ਵੇਖੀਏ ਪਰ ਕਮੈਂਟ ਕਰਕੇ ਜਾਇਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਜ਼ਰੂਰ ਬਈ ਆਪਾਂ ਕੋਟਕਪੂਰਾ ਮੰਡੀ ਜਾਂ ਬਈ ਬਾਸਮਤੀ ਦੀ ਵੀਡੀਓ ਬਣਾਉਣੀ ਆ, ਪਰ ਬਈ ਤੁਹਾਨੂੰ ਆਪਾਂ ਵੱਖ-ਵੱਖ ਮੰਡੀਆਂ ਦੇ ਰੇਟ ਵੀ ਦੱਸਦੇ ਰਹਿੰਦੇ ਆ, ਜਿਵੇਂ ਵੀ ਸਾਰੀਆਂ, ਜਿਵੇਂ ਗਿੱਦੜਬਾਹਾ ਮੰਡੀ ਹੋ ਗਈ, ਸਿਰਸਾ, ਨਰੇਲਾ, ਸਮਾਲਖਾ, ਫਰੀਦਕੋਟ, ਕੋਟਕਪੂਰਾ, ਸੰਗਰੂਰ, ਹੋਰ ਬਈ ਬਹੁਤ ਮੰਡੀਆਂ। ਅੱਜ ਆਪਾਂ ਤੁਹਾਨੂੰ ਵਾਹਵਾ ਰੇਟ ਗਿਣਾਏ ਆ, ਪਰ ਅੱਗੇ ਜਿੰਨੇ ਨਹੀਂ ਗਿਣਾਏ ਕਿਉਂਕਿ ਬਈ ਅੱਜ ਇੰਨੀ ਕੁ ਲਿਸਟ ਆਈ ਸੀਗੀ। ਤੇ ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰਿਓ ਤੇ ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਕਰਿਓ। ਤੇ ਤੁਹਾਡਾ ਸਾਡੇ ਚੈਨਲ ਤੇ ਫੇਸਬੁੱਕ ਪੇਜ ਦੇ ਨਾਲ ਜੁੜਨ ਵਾਸਤੇ ਬਾਈ ਜੀ ਬਹੁਤ ਹੀ ਬਹੁਤ ਧੰਨਵਾਦ। ਤੇ ਬਈ ਜਿਹੜੇ ਵੀਰ ਭਰਾ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰਕੇ ਗਏ ਆ ਬਈ ਉਹਨਾਂ ਦਾ ਵੀ ਧੰਨਵਾਦ ਆ।
ਬਾਕੀ ਬਈ ਜੇ ਕੋਈ ਹੋਰ ਰੇਟ ਗੱਲਬਾਤ ਪੁੱਛਣੀ ਹੋਵੇ ਤਾਂ ਜ਼ਰੂਰ ਕਮੈਂਟ ਕਰ ਦਿਆ ਕਰੋ। ਤੇ ਤੂੜੀ ਦੀ ਬੋਲੀ ਵੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ ਕਿੰਨੇ ਵਜੇ ਲੱਗਦੀ, ਕਿੰਨੇ ਵਜੇ ਨਹੀਂ ਲੱਗਦੀ। ਕੋਟਕਪੂਰਾ ਦੀ ਮੰਡੀ ਦੇ ਵਿੱਚ ਹੀ ਲੱਗਦੀ ਵੀ। ਇੱਕ ਬਈ ਕਿਸਾਨ ਭਰਾਵੋ ਜਗਰਾਉਂ ਮੰਡੀ ਵੀ ਲੱਗਦੀ ਹੈ। ਕਿਸਾਨ ਭਰਾਵੋ, ਜਗਰਾਉਂ ਮੰਡੀ ਵੀ ਬੋਲੀ ਲੱਗਦੀ ਹੈ। ਜੇ ਕਿਸੇ ਕਿਸਾਨ ਭਰਾ ਨੂੰ ਨਾ ਉੱਥੋਂ ਦੇ ਰੇਟ ਪਤਾ ਹੋਣ ਵੀ ਜਗਰਾਉਂ ਮੰਡੀ ਦੇ ਵਿੱਚ ਕਿੰਨੇ ਵਜੇ ਲੱਗਦੀ ਹੈ ਬੋਲੀ ਤੇ ਵੀ ਕੀ ਰੇਟ ਚੱਲਦਾ ਤੂੜੀ ਦਾ ਉੱਥੇ। ਮੇਰੇ ਹਿਸਾਬ ਨਾਲ ਵੀ ਕੋਟਕਪੂਰਾ ਮੰਡੀ ਨੂੰ ਉੱਥੇ ਨਾ ਥੋੜ੍ਹਾ ਜਿਹਾ ਰੇਟ ਜ਼ਿਆਦਾ ਚੱਲਦਾ ਤੇ ਜਗਰਾਉਂ ਦੀ ਮੰਡੀ 'ਚ। ਤੇ ਪਰ ਬਈ ਕਮੈਂਟ ਕਰਕੇ ਦੱਸ ਦਿਓ ਤੁਸੀਂ, ਜੇ ਕਿਸੇ ਕੋਈ ਵੀਰ ਭਰਾ ਜਗਰਾਉਂ ਤੋਂ ਆ ਵੀਡੀਓ ਦੇਖ ਰਿਹਾ ਤੇ ਕਮੈਂਟ ਕਰਕੇ ਦੱਸ ਦਿਓ ਬਈ, ਤੇ ਕਿਉਂਕਿ ਆਪਾਂ ਉਹ ਵੀ ਦੱਸ ਸਕੀਏ ਵੀ ਆਹ ਹਿਸਾਬ ਰੇਟ ਚੱਲੀ ਜਾਂਦਾ। ਤੇ ਬਾਕੀ ਬਈ YouTube channel, Facebook page ਦੇ ਨਾਲ ਜੁੜਨ ਵਾਸਤੇ ਧੰਨਵਾਦ। ਮਿਲਦੇ ਹਾਂ ਬਈ ਕੱਲ੍ਹ ਨੂੰ 6 ਤਰੀਕ ਦੇ ਰੇਟ ਲੈ ਕੇ ਤੁਹਾਡੇ ਵਾਸਤੇ।